ਟੀਚਰਾਂ ਕੋਲ ਖੁਦ ਕੋਲ ਊੜਾ ਨਹੀਂ ਬਣ ਰਿਹਾ, ਉਹਨਾਂ ਨੂੰ ਊੜਾ ਨਹੀਂ ਬਣਾਉਣਾ ਆ ਰਿਹਾ। ਆਪ ਜੀ ਦੇਖ ਸਕਦੇ ਬਣਿਆ ਊੜੇ ਦਾ ਮੈਥਡ ਜਿਹੜਾ ਹੈਗਾ ਉਹ ਇਹੀ ਹੈ ਬਣਾਉਣ ਦਾ, ਸਿੱਖਣ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨਿਤਨੇਮ ਸਮਾਗਮ ਤੋਂ ਬਾਅਦ ਸਿਕਲੀਗਰ Gurudwara Bhai Bachittar Singh Gurdwara ਜਿਹੜਾ ਚੰਦਰ ਬਿਹਾਰ ਦੇ ਵਿੱਚ, ਉਹਦੇ ਵਿੱਚ ਕਲਾਸ ਆਰੰਭ ਹੋਈ ਦੁਬਾਰਾ ਤੋਂ, ਕਿਉਂਕਿ ਨਿਤਨੇਮ ਸਮਾਗਮਾਂ ਦੇ ਵਿੱਚ ਪੰਜਾਬੀ ਦੀ ਗੁਰਮਤਿ ਦੀ ਕਲਾਸ ਜਿਹੜੀ ਹੈਗੀ ਹੈ, ਗੁਰਮਤਿ ਦੀ ਕਲਾਸ ਤੇ ਲੱਗਦੀ ਸੀ, ਪਰ ਪੰਜਾਬੀ ਸਿਖਾਉਣ ਦੀ ਕਲਾਸ ਜਿਹੜੀ ਹੈਗੀ ਹੈ ਉਹ ਨਹੀਂ ਸੀ ਲੱਗ ਰਹੀ, ਤੇ ਉਹ ਆਰੰਭ ਹੋਈ। ਤੇ ਅੱਜ ਆਰੰਭਤਾ ਦੇ ਦਿਨ ਬੱਚੇ ਥੋੜ੍ਹੇ ਘੱਟ ਆਏ ਨੇ, ਪਰ ਦੇਖ ਸਕਦੇ ਹੋ ਬੱਚਿਆਂ ਦੇ ਵਿੱਚ ਅੱਜ ਵੀ ਪੜ੍ਹਨ ਦੀ ਰੁਝਾਨ, ਪੜ੍ਹਨ ਦੀ ਰੁਚੀ ਉਤਨੀ ਹੀ ਹੈ ਜਿਤਨੀ ਪਹਿਲੇ ਸੀ। ਅੱਜ ਸਿਰਫ ਗਿਆਰਾਂ ਬੱਚੇ ਆਏ ਨੇ ਤੇ ਨੈਕਸਟ ਕਲਾਸ ਦੇ ਵਿੱਚ ਸਾਰੇ ਬੱਚੇ ਆਉਣਾ ਸ਼ੁਰੂ ਹੋ ਜਾਣਗੇ। ਸੋ ਇਹਨਾਂ ਬੱਚਿਆਂ ਨੇ ਫਿਰ ਉਦਮ ਦਿਖਾਇਆ ਤੇ ਦੁਬਾਰਾ ਤੋਂ ਕਲਾਸਾਂ ਦੇ ਵਿੱਚ ਪਹੁੰਚ ਰਹੇ ਨੇ। ਅੱਜ ਇਹਨਾਂ ਬੱਚਿਆਂ ਨੂੰ ਇੱਕ ਚੀਜ਼ ਸਮਝਾਈ ਗਈ, ਦੱਸੀ ਗਈ, ਜੋ ਪਹਿਲਾਂ ਵੀ ਦੱਸੀ ਗਈ ਸੀਗੀ। ਇਹਨਾਂ ਦੀ ਕਲਾਸ ਦੇ ਵਿੱਚ ਜਿਹੜੇ ਟੀਚਰ ਪੜ੍ਹਾਉਂਦੇ ਨੇ, ਉਹ ਟੀਚਰ ਬੋਲਦੇ ਨੇ ਊੜਾ ਲਿਖਣ ਦੇ ਵਿੱਚ ਸਮੇਂ ਲੱਗਦਾ ਹੈ, ਇੱਕ ਇੱਕ ਘੰਟਾ ਲੱਗਦਾ ਹੈ। ਇਹ ਤੁਸੀਂ ਦੇਖ ਸਕਦੇ ਹੋ ਦਾਸ ਨੇ ਊੜੇ ਦੇ ਹੀ ਅੱਖਰ ਲਿਖੇ ਨੇ ਸਾਰੇ। ਆ ਦੇਖੋ, ਇਹਨਾਂ ਨੂੰ ਦਿਖਾਇਆ ਔਰ ਦੱਸਿਆ, ਮੁਸ਼ਕਲ ਨਾਲ ਅੱਧਾ ਸੈਕਿੰਡ, ਇੱਕ ਸੈਕਿੰਡ ਇੱਕ ਅੱਖਰ ਨੂੰ ਲਿਖਣ 'ਚ ਲੱਗਦਾ ਹੈ। ਔਰ ਟੀਚਰਾਂ ਕੋਲ ਖੁਦ ਕੋਲ ਊੜਾ ਨਹੀਂ ਬਣ ਰਿਹਾ, ਉਹਨਾਂ ਨੂੰ ਊੜਾ ਨਹੀਂ ਬਣਾਉਣਾ ਆ ਰਿਹਾ। ਆਪ ਜੀ ਦੇਖ ਸਕਦੇ ਹੋ ਜਿਸ ਤਰ੍ਹਾਂ ਪ੍ਰਾਇਮਰੀ ਦੇ ਵਿੱਚ ਟਾਈਪ ਕੀਤਾ ਹੋਇਆ ਹੁੰਦਾ ਊੜਾ, ਸੇਮ ਉਸੇ ਤਰੀਕੇ ਨਾਲ ਊੜਾ ਇੱਥੇ ਬਣਿਆ ਹੋਇਆ ਹੈ। ਔਰ ਊੜੇ ਦੇ ਨਾਲ ਜਿਹੜੇ ਅੱਖਰ ਬਣਦੇ ਨੇ ਉਹ ਵੀ ਤੁਹਾਡੇ ਸਾਹਮਣੇ ਪੇਸ਼ ਨੇ। ਤੇ ਲੇਕਿਨ ਟੀਚਰ ਇਤਨੇ ਅਣਗਹਿਲੇ ਨੇ ਕਿ ਉਹ ਮਿਹਨਤ ਕਰਨ ਤੋਂ ਕਤਰਾ ਰਹੇ ਨੇ, ਜਾਂ ਪਤਾ ਨਹੀਂ ਉਹਨਾਂ ਨੂੰ ਵੀ ਨਹੀਂ ਸਿਖਾਇਆ ਗਿਆ ਜਾਂ ਕੀ ਗੱਲ ਹੈ, ਮੈਂ ਮੇਰੀ ਸਮਝ ਤੋਂ ਬਾਹਰ ਹੈ। ਪੰਜਾਬੀ ਸਕੂਲਾਂ ਦੇ ਵਿੱਚ ਵੀ ਊੜਾ ਜਿਹੜਾ ਹੈ ਉਹ ਬਣਾਉਣਾ ਨਹੀਂ ਸਿਖਾਇਆ ਜਾ ਰਿਹਾ। ਇਹ ਤੁਸੀਂ ਦੇਖੋ ਕਿ ਕਿਤਨਾ ਸੋਹਣਾ ਦੇਖੋ ਊੜਾ ਬਣਿਆ ਹੈ। ਇੱਥੇ ਦੇਖੋ ਕਿਤਨਾ ਸੋਹਣਾ ਊੜਾ ਬਣਿਆ ਹੈ। ਇੱਧਰ ਦੇਖੋ ਉਪਕਾਰ ਲਿਖਿਆ ਹੈ, ਉਸਤਤ ਲਿਖਿਆ ਹੈ, ਓਂਕਾਰ ਲਿਖਿਆ ਹੈ। ਤੁਸੀਂ ਦੇਖ ਸਕਦੇ ਹੋ ਇੱਕ ਕਿਤਾਬ ਦੇ ਵਿੱਚ, ਬੁੱਕ ਦੇ ਵਿੱਚ ਜਿਵੇਂ ਟਾਈਪਡ ਹੁੰਦਾ ਹੈ, ਠੀਕ ਉਸੇ ਤਰੀਕੇ ਨਾਲ ਪ੍ਰੈਸ ਨਾਲ ਬਣਿਆ ਹੋਇਆ, ਉਸੇ ਤਰੀਕੇ ਨਾਲ ਊੜਾ ਬਣਿਆ। ਊੜੇ ਦਾ ਮੈਥਡ ਜਿਹੜਾ ਹੈਗਾ ਉਹ ਇਹੀ ਹੈ ਬਣਾਉਣ ਦਾ, ਸਿੱਖਣ ਦਾ। ਤੇ ਬਾਕੀ ਅੱਖਰ ਤੇ ਕੀ ਉਹਨਾਂ ਨੂੰ ਆਉਣਗੇ ਤੇ ਕੀ ਸਿਖਾਉਣਗੇ ਬੱਚਿਆਂ ਨੂੰ। ਤੇ ਉਲਟਾ ਬੱਚਿਆਂ ਨੂੰ ਇਹ ਸਵਾਲ ਕੀਤੇ ਜਾ ਰਹੇ ਨੇ ਕਿ ਇਹਦੇ ਵਿੱਚ ਬਣਾਉਣ 'ਚ ਸਮਾਂ ਲੱਗਦਾ ਹੈ। ਮੈਂ ਇਹ ਤੁਹਾਡੇ ਸਾਹਮਣੇ ਊੜਾ ਲੱਗਾ ਹਾਂ ਬਣਾਉਣ। ਤੁਸੀਂ ਦੱਸ ਦਿਓ ਮੈਨੂੰ ਊੜਾ ਬਣਾਉਣ ਦੇ ਵਿੱਚ ਮੈਨੂੰ ਕਿੰਨਾ ਕੁ ਸਮਾਂ ਲੱਗਾ ਹੈ।
ਤੁਸੀਂ ਦੱਸੋ, ਊੜਾ ਬਣਾਉਣ 'ਚ ਕਿੰਨਾ ਸਮਾਂ ਲੱਗਾ ਮੈਨੂੰ? ਤੁਹਾਡੇ ਸਾਹਮਣੇ ਬਣਾਇਆ। ਸੋ ਇਹ ਗੱਲਾਂ ਜਿਹੜੀਆਂ ਕਰਨੀਆਂ ਟੀਚਰਾਂ ਦੀਆਂ, ਇਹ ਠੀਕ ਨਹੀਂ ਹੈਗੀਆਂ। ਪਹਿਲੇ ਆਪਾਂ ਸਿੱਖੀਏ, ਫਿਰ ਸਿਖਾਈਏ ਵਾਲਾ ਕੰਮ ਹੋਣਾ ਚਾਹੀਦਾ ਹੈ। ਦਾਸ ਸੁਰਿੰਦਰ ਸਿੰਘ Sikhi Sikhya Stage and Film Association ਦੇ ਰਾਹੀਂ ਸਿੱਖੀ ਦਾ ਪ੍ਰਚਾਰ ਕਰਦਾ ਹਾਂ। ਆਪ ਸਭ ਨੂੰ ਨਿਵੇਦਨ ਹੈ ਕਿ ਆਪ ਜੀ ਸਾਡਾ ਚੈਨਲ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਤਾਂ ਕਿ ਹਰ ਜਗ੍ਹਾ ਇਹ ਚੈਨਲ ਪਹੁੰਚ ਸਕੇ, ਹਰ ਜਗ੍ਹਾ ਇਹ ਸਿੱਖਿਆ ਪਤਾ ਲੱਗ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।